ਉਵੇਂ ਹੀ ਨਾ ਕੋਈ ਬੰਦਾ ਸੀ, ਮਿਹਨਤ ਕਰਦਾ ਸੀ।
ਅੱਛਾ।
ਤੇ ਉਹਨੂੰ ਨਾ ਰਸਤੇ ਦੇ ਵਿੱਚ ਇੱਕ ਸਾਧੂ ਮਿਲਿਆ, ਕਬਰ ਤੇ ਬੈਠਾ।
ਹਾਂ।
ਉਹ ਰੋਈ ਜਾਇਆ ਕਰੇ ਸਾਧੂ ਹਨਾ, ਹੌਲੀ ਹੌਲੀ ਸਾਧੂ ਭਗਤੀ ਕਰਨ ਲੱਗ ਗਿਆ।
ਹਾਂ।
ਉਹ ਆਇਆ ਕਰੇ, ਚੜਾਵਾ ਲੈ ਕੇ ਆਇਆ।
ਅੱਛਾ।
ਬਹੁਤ ਚੜਾ ਕੇ ਜਾਇਆ ਕਰੇ, ਜਿੰਨੇ ਕਮਾਇਆ ਕਰੇ ਦਾਮਾਂ ਸੌ ਕੱਢਿਆ ਕਰੇ।
ਹਾਂ।
ਫੇਰ ਉੱਥੇ ਸਮਾਨ ਹੋ ਨਟਰ ਬਟਰ, ਪਹਾੜੀ ਏਰੀਆ ਸੀ, ਲੱਦ ਕੇ ਲਿਜਾਇਆ ਕਰੇ ਵਿਚਾਰਾ ਹਨਾ।
ਹਾਂ।
ਮੋਢਿਆਂ ਤੇ, ਕਿਤੇ ਕਿਵੇਂ ਕਿਤੇ ਕਿਵੇਂ।
ਹਾਂ।
ਉਹ ਬਾਬੇ ਨੂੰ ਉਹ ਤੇ ਨਾ ਤਰਸ ਆ ਗਿਆ।
ਅੱਛਾ।
ਉਹ ਕਹਿੰਦਾ ਵੀ ਆ ਜਾ ਭਗਤਾ, ਵੀ ਤੇਰੇ ਜਿਹੜੇ ਮਾੜੇ ਦਿਨ ਨੇ ਖਤਮ ਹੋ ਗਏ।
ਠੀਕ ਹੈ।
ਉਹ ਕਹਿੰਦਾ ਕਿਉਂ? ਕਹਿੰਦਾ ਤੈਨੂੰ ਚੀਜ਼ ਸ਼ੈ ਦਿੰਨੇ ਆ ਇੱਕ।
ਹੂੰ।
ਉਹਨੇ ਉਹਨੂੰ ਗਧਾ ਦੇ ਦਿੱਤਾ।
ਅੱਛਾ।
ਉਹ ਕਹਿੰਦਾ ਆਹ ਫੜ, ਕਹਿੰਦਾ ਹੁਣ ਇਹ ਤੇ ਸਮਾਨ ਸਮੂਨ ਢੋਇਆ ਕਰ।
ਹੂੰ।
ਬਈ ਉਹਨੇ ਗਧੇ ਨਾਲ ਸੌਖਾ ਹੋ ਗਿਆ ਉਹਨੂੰ।
ਹੂੰ।
ਉਹਦਾ ਰੁਜ਼ਗਾਰ ਚੱਲ ਪਿਆ ਬਈ।
ਹੂੰ।
ਨਾਲੇ ਤਾਂ ਉੱਥੇ ਸਮਾਨ ਚੜਾਉਣ ਆਇਆ ਕਰੇ ਤੇ ਨਾਲੇ ਆਪ ਗਧਾ ਲੱਦ ਕੇ ਬਿਜ਼ਨਸ ਕਰੇ।
ਹੂੰ। ਹਾਂ।
ਨਾਲੇ ਜੋ ਥੱਕ ਜਾ ਕਰੇ, ਨਾਲ ਹੀ ਮਾਰ ਕੇ ਪਲਾਕੀ ਆਪ ਬਹਿ ਜਾ ਕਰੇ ਗਧੇ ਤੇ।
ਹਾਂ।
ਤੇ ਸੋਹਣਾ ਕੰਮ ਚੱਲਿਆ ਉਹਦਾ।
ਅੱਛਾ।
ਇੱਕ ਦਿਨ ਕੁਦਰਤੀ ਮਾਰ ਪਈ ਤੇ ਗਧਾ ਮਰ ਗਿਆ।
ਅੱਛਾ।
ਉਹਨੇ ਕਿਹਾ ਯਾਰ ਆਹ ਤਾਂ ਬਹੁਤ ਮਾੜੀ ਗੱਲ ਹੋ ਗਈ ਯਾਰ, ਆਪਣਾ ਰੁਜ਼ਗਾਰ ਹੀ ਮਰ ਗਿਆ ਯਾਰ ਆਪਣਾ।
ਹਾਂ।
ਉਹ ਨਾ ਮਤਲਬ ਗਧੇ ਕੋਲੇ ਬੈਠਾ ਰੋਈ ਜਾਂਦਾ।
ਹਾਂ।
ਨਹੀਂ ਕਿਸੇ ਨੇ ਹੈਲਪ ਕਰੀ ਤੇ ਨਹੀਂ ਕੋਈ ਦੇਖਿਆ ਕਿਸੇ ਨੇ ਹਨਾ।
ਹਾਂ।
ਉਹਨੇ ਕੀ ਕਰਿਆ, ਇੱਕ ਕਿਨਾਰੇ ਤੇ ਟੋਆ ਪੱਟ ਕੇ ਗਧਾ ਨੱਪਤਾ।
ਅੱਛਾ।
ਨੱਪ ਕੇ ਤੇ ਉੱਥੇ ਹੀ ਰੋਈ ਗਿਆ 3 ਦਿਨ।
ਅੱਛਾ।
ਉੱਠਿਆ ਨਹੀਂ ਉੱਥੋਂ ਵੀ ਯਾਰ ਮੇਰਾ ਰੁਜ਼ਗਾਰ ਹੀ ਚਲਿਆ ਗਿਆ।
ਹਾਂ। ਹਾਂ।
ਤੀਜੇ ਦਿਨ ਇੱਕ ਬੰਦੇ ਨੇ ਵੇਖਿਆ ਯਾਰ ਵੀ ਕਬਰ ਕਿਸੇ ਚੰਗੇ ਫਕਰ ਫਕੀਰ ਦੀ ਹੈ ਵੀ ਜਿਹੜਾ ਇਹ ਰੋਈ ਜਾਂਦਾ।
ਹਾਂ।
ਉਹਨੇ ਰੋਕ ਕੇ ਕਾਰ ਤੇ ਉੱਥੇ ਵੀ 100 ਰੁਪਈਆ ਟੇਕਿਆ।
ਅੱਛਾ।
ਉਹ ਵੀ ਉੱਠ ਗਿਆ। ਉਹਨੂੰ ਵੇਖ ਕੇ ਇੱਕ ਨੇ ਮਗਰ ਹੋਰ ਬ੍ਰੇਕਾਂ ਮਾਰ ਲਈਆਂ, ਉਹ ਵੀ ਟੇਕ ਗਿਆ।
ਹੂੰ। ਹੂੰ।
ਉਹਨੂੰ ਵੇਖ ਕੇ ਦੂਜਾ ਆ ਗਿਆ, ਦੂਜੇ ਨੂੰ ਵੇਖ ਕੇ ਤੀਜਾ ਆ ਗਿਆ। ਉਸ ਦਾ ਭੀੜ ਲੱਗਣ ਲੱਗ ਗਈ ਬਾਬਾ।
ਹੂੰ।
ਉਹਦੇ ਤਾਂ ਰੁਪਈਏ ਨਾ ਚੱਕੇ ਜਾਣ।
ਹੂੰ।
ਉਹਨੇ ਕਿਹਾ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ ਯਾਰ, ਕੰਮ ਹੋਰ ਨੂੰ ਚੱਲ ਪਿਆ ਇਹਦਾ।
ਹੂੰ।
ਇੱਕ ਦਿਨ ਉਹ ਗੁਰੂ ਲੰਘਦਾ ਹੋਇਆ ਆ ਗਿਆ।
ਅੱਛਾ।
ਉਹ ਕਹਿੰਦਾ ਵੀ ਗੁਰੂ ਨੂੰ ਕਹਿੰਦਾ ਵੀ ਮੈਨੂੰ ਬਚਾਤਾ ਤੂੰ। ਉਹ ਕਹਿੰਦਾ ਕਿਵੇਂ ਆ, ਸੌਖਾ?
ਹੂੰ।
ਕਹਿੰਦਾ ਸੌਖੇ।
ਹੂੰ।
ਕਹਿੰਦਾ ਜਿਉਂਦੇ ਨੇ ਉਹਨਾਂ ਕੰਮ ਨਹੀਂ ਕਰਿਆ ਗਧੇ ਨੇ ਜਿੰਨਾ ਮਰਿਆ ਕਰੀ ਜਾਂਦਾ। ਉਹ ਕਹਿੰਦਾ ਕਿਉਂ?
ਹਾਂ।
ਕਹਿੰਦਾ ਜਦੋਂ ਜਿਉਂਦਾ ਸੀ ਉਦੋਂ ਤਾਂ ਮੈਂ ਕੰਮ ਲੈਂਦਾ ਹੀ ਲੈਂਦਾ ਸੀ।
ਹਾਂ।
ਕਹਿੰਦਾ ਮਰੇ ਤੋਂ ਮੈਂ ਤੇ ਨੱਪ ਕੇ ਊਂ ਬੈਠਾ ਸੀਗਾ। ਕਹਿੰਦਾ ਲੋਕਾਂ ਨੂੰ ਪਤਾ ਨਹੀਂ ਕਿਹੜਾ ਵਹਿਮ ਪੈ ਗਿਆ, ਕੰਜਰ ਦੇ ਮੱਥਾ ਟੇਕਣ ਲੱਗ ਗਏ।
ਹਾਂ।
ਕਹਿੰਦਾ ਹੁਣ ਮੈਂ ਤਾਂ ਰੁਪਈਏ ਨਹੀਂ ਸਾਂਭਦੇ। ਉਹ ਕਹਿੰਦਾ ਟੈਨਸ਼ਨ ਨਾ ਲੈ, ਇਹ ਦੁਨੀਆ ਮੂਰਖਾਂ ਦੀ ਐ।
ਹਾਂ। ਹਾਂ। ਹੂੰ।
ਜਿੱਥੇ ਤੂੰ ਚੜਾਵਾ ਚੜਾਉਂਦਾ ਸੀ, ਕਹਿੰਦਾ ਉਹ ਇਸੇ ਗਧੇ ਦੀ ਮਾਂ ਦੀ ਕਬਰ ਸੀ, ਮੈਂ ਵੀ ਆਈਂ ਬੈਠਾ ਸੀ। ਕਹਿੰਦਾ ਉੱਥੇ ਮੈਨੂੰ ਵੀ ਆਈਂ ਬਾਬਾ ਬਣਾ ਲਿਆ ਇਹਨਾਂ ਨੇ, ਇੱਥੇ ਤੈਨੂੰ ਮੰਨ ਲਿਆ।
<laughs> ਅੱਛਾ। ਹਾਂ।
ਲਓ ਨਜ਼ਾਰੇ। ਕਹਿੰਦਾ ਮੈਂ ਮਾਂ ਕੋਲੇ ਆ, ਤੂੰ ਪੁੱਤ ਕੋਲੇ ਆ, ਕਹਿੰਦਾ ਖਾਈ ਜਾਓ। ਹੈਂ, ਇਹ ਤਾਂ ਦੁਨੀਆ ਇਹੋ ਜਿਹੀ ਆ ਬਾਈ, ਪਤਾ ਹੀ ਨਹੀਂ ਕਿੱਧਰ ਨੂੰ ਚੱਲ ਪੈਂਦੀ ਐ।
<laughs> ਹੂੰ।
ਕਹਿੰਦਾ ਕੇਰਾਂ ਨਾ, ਕਹਿੰਦਾ ਇੱਕ ਵਕੀਲ ਸੀ, ਵਕੀਲ ਤੇ ਇੱਕ ਵਪਾਰੀ ਸੀਗਾ ਬੰਦਾ, ਤੇ ਦੋਨੇ ਬੈਠੇ ਬਹਿਸ ਕਰੀ ਜਾਣ।
ਹੂੰ। ਹੂੰ। ਹਾਂ।
ਵਕੀਲ ਨੂੰ ਕਹਿੰਦਾ ਯਾਰ ਉਮਰ ਕੈਦ ਆ ਜਿਹੜੀ ਵੀ ਇਹ ਬਹੁਤ ਗਲਤ ਗੱਲ ਹੈ, ਵੀ ਇਹਦੇ ਨਾਲ ਤਾਂ ਯਾਰ ਮੌਤ ਦੀ ਸਜ਼ਾ ਚਾਹੀਦੀ, ਉਹ ਸੌਖੀ ਹੈ।
ਹਾਂ। ਹਾਂ। ਹਾਂ।
ਨਾ ਨਾ ਨਾ, ਵਕੀਲ ਕਹਿੰਦਾ ਉਮਰ ਕੈਦ ਕੁਛ ਸੋਚ ਕੇ ਬਣਾਈ ਹੈ ਸਰਕਾਰ ਨੇ, ਉਮਰ ਕੈਦ ਸਹੀ ਹੈ।
ਹਾਂ।
ਕਹਿੰਦਾ ਐਂ ਕਿਵੇਂ ਸਹੀ ਹੈ? ਬਹਿਸਬਾਜ਼ੀ ਹੁੰਦੀ ਰਹੀ ਹੁੰਦੀ ਰਹੀ।
ਹੂੰ।
ਉਹਨਾਂ ਦੀ ਸ਼ਰਤ ਲੱਗ ਗਈ ਬਈ ਆਪਸ ਵਿੱਚ।
ਹਾਂ।
ਉਹ ਵਕੀਲ ਨੂੰ ਕਹਿੰਦਾ ਲੈ ਗੱਲ ਸੁਣ ਲੈ, 2-2 ਕਰੋੜ ਦੀ ਸ਼ਰਤ ਹੈ ਤੇ ਤੂੰ ਮੈਨੂੰ 15 ਸਾਲ ਜੇਲ੍ਹ ਕੱਟ ਕੇ ਦਿਖਾ, ਤੈਨੂੰ 2 ਕਰੋੜ ਦਿਉ।
ਹਾਂ। ਹਾਂ।
ਜੇ ਤਾਂ ਤੂੰ ਕੱਟ ਗਿਆ 15 ਸਾਲ ਤਾਂ 2 ਕਰੋੜ ਤੇਰਾ, ਤੇ ਨਾ ਕੱਟੇ ਫਿਰ ਮੇਰਾ।
ਹੂੰ। ਹਾਂ।
ਉਹ ਕਹਿੰਦਾ ਵੀ ਚੱਲ ਠੀਕ ਆ, ਆ ਜਾ, ਬਣਾ ਜੇਲ੍ਹ।
ਹਾਂ। ਹਾਂ।
ਉਹਦਾ ਇੱਕ ਘਰ ਪਿਆ ਸੀਗਾ, ਉਹੋ ਜਿਹਾ ਪੁਰਾਣੇ ਬਣੇ ਹੁੰਦੇ ਜਿਵੇਂ ਬਰਾਂਡੇ ਜੇ।
ਹੂੰ। ਹੂੰ।
ਉਹਨੇ ਉਹਦੇ 'ਚ ਜਾ ਕੇ ਇੱਕ ਮੋਰੀ ਜੀ ਸੀਗੀ ਕਮਰੇ 'ਚ, ਤੇ ਉਹ ਕਮਰੇ 'ਚ ਬੰਦ ਕਰਤਾ ਬਾਈ ਵਕੀਲ ਨੂੰ।
ਹਾਂ। ਅੱਛਾ।
ਉਹਨੂੰ ਕਹਿੰਦਾ ਲੈ ਵੀ ਆ ਤੂੰ ਕਿਤਾਬਾਂ ਪੜ੍ਹ ਸਕਦਾ ਜਿਹੜੀਆਂ ਮਰਜ਼ੀ।
ਹਾਂ। ਰੂਲ ਬਣਾਦੇ ਹੈ।
ਰੂਲ ਦੇ ਤੇ ਪੂਰੇ ਉਹਨੂੰ, ਠੀਕ ਹੈ, ਵੀ ਇੱਕ ਪੈਗ ਮਿਲ ਸਕਦਾ ਤੈਨੂੰ, ਠੀਕ ਹੈ, ਪੈਗ ਵੀ ਲਾ ਸਕਦਾ ਵੀ ਤੂੰ ਆਹ ਸਿਗਰਟਾਂ ਸੂਟਾਂ ਪੀਂਦਾ ਇਹ ਵੀ ਪੀ ਸਕਦਾ, ਠੀਕ ਹੈ।
ਹਾਂ। ਹਾਂ। ਜੇਲ੍ਹ ਵਾਲੇ। ਹਾਂ। ਹੂੰ। ਹਾਂ।
ਉਹ ਕਹਿੰਦਾ ਵੀ ਠੀਕ ਹੈ, ਵੀ ਤੈਨੂੰ ਇਹ ਜੇਲ੍ਹ ਨਾਲੋਂ ਵੀ ਜ਼ਿਆਦਾ ਸਹੂਲਤਾਂ ਦੇ ਰਿਹਾ ਮੈਂ, ਵੀ ਤੂੰ 15 ਸਾਲ ਕੱਟਣੇ।
ਹੂੰ। ਹਾਂ।
ਉਹ ਕਹਿੰਦਾ ਵੀ ਠੀਕ ਆ।
ਹਾਂ।
ਭਾਈ ਉਹੀ ਗੱਲ, ਵਕੀਲ ਅੰਦਰ ਕਰਤਾ ਉਹਨੇ।
ਅੱਛਾ।
ਦੇਖ ਵਕੀਲ ਵੀ ਕਿੱਡਾ ਸਿਆਣਾ, ਅੰਦਰ ਹੋ ਗਿਆ, ਬਹਿ ਗਿਆ ਅੰਦਰ।
ਠੀਕ ਹੈ। ਹਾਂ।
ਹੁਣ ਬਾਬਾ ਮਹੀਨਾ, 2 ਸਾਲ, ਸਾਲ ਜਦੋਂ ਹੋ ਗਿਆ, ਜਦੋਂ ਬੰਦਾ ਹੀ ਨਾ ਦਿਸਿਆ ਬਾਹਰ ਦਾ, ਗੱਲ ਕਿਹਦੇ ਨਾਲ ਕਰੇ?
ਹਾਂ।
ਉਹਨੂੰ ਐ ਨਹੀਂ ਪਤਾ ਕਲੰਨਾ ਵੀ ਜੇਲ੍ਹ 'ਚ ਤਾਂ ਇੰਨੇ ਬੰਦੇ ਹੁੰਦੇ ਆ, ਬੰਦੀ ਖੁੱਲਦੀ ਆ, ਗੇੜਾ ਦਿੰਦੇ ਆ, ਵੀ ਤੈਨੂੰ ਤਾਂ ਅੰਦਰ ਹੀ ਡੱਕ ਲਿਆ ਨੇ।
ਹਾਂ। ਹਾਂ।
ਤੇ ਭਾਈ ਉਹ ਤਾਂ ਕਮਲਾ ਹੋ ਚੱਲਿਆ, ਉਹ ਤਾਂ ਆਪਦੇ ਵਾਲ ਪੱਟਣ ਲੱਗ ਗਿਆ, ਬੁਰਾ ਹਾਲ ਉਹਦਾ, ਚੀਕਾਂ ਮਾਰੇ।
ਹਾਂ। ਹਾਂ। ਹਾਂ।
ਤੇ ਵਪਾਰੀ ਹੱਸੇ, ਬਣ ਗਈ ਗੱਲ ਵੀ ਇਹਦਾ ਹਜੇ ਤਾਂ ਸਾਲ ਹੀ ਹੋਇਆ, ਇਹਦਾ ਤਾਂ ਪੈ ਗਿਆ ਡਾਕ।
ਹਾਂ। ਹਾਂ। ਹਾਂ, 2 ਕਰੋੜ ਖਰਾਬ ਹੋ ਗਿਆ।
ਉਧਰੋਂ ਉਹਦੇ ਕੰਨ ਝਣਕੇ ਵੀ 2 ਕਰੋੜ ਦੇਣਾ ਪੈਣਾ, ਵੀ ਟਿਕ ਜਾ।
ਹਾਂ।
ਉਹ ਫੇਰ ਸਿਆਣਾ ਹੋ ਗਿਆ, 2 ਕਰੋੜ ਮਾਰਾ, ਫੇਰ ਟਿਕ ਗਿਆ ਉਹ।
ਹਾਂ। ਹਾਂ। ਹਾਂ।
ਕਿਤਾਬਾਂ ਪੜ੍ਹੀ ਗਿਆ, ਪੜ੍ਹੀ ਗਿਆ, ਪੜ੍ਹੀ ਗਿਆ।
ਹਾਂ।
ਉਹਨੂੰ ਪੜ੍ਹਦੇ ਪੜ੍ਹਦੇ ਨੂੰ ਬਾਬਾ ਉਹ ਕਹਿੰਦਾ ਵੀ ਗਿਆਨ ਵਾਲੀਆਂ ਕਿਤਾਬਾਂ ਲਿਆ ਕੇ ਦੇ ਮੈਨੂੰ।
ਹਾਂ।
ਉਹਨਾਂ ਨੇ ਗਿਆਨ ਵਾਲੀਆਂ ਕਿਤਾਬਾਂ ਲਿਆਤੀਆਂ, ਉਹ ਗਿਆਨ ਪੜ੍ਹਨ ਲੱਗ ਗਿਆ।
ਹਾਂ। ਹਾਂ।
ਤੇ ਬਾਬਾ ਉਹਨੂੰ ਗਿਆਨ ਹਾਸਲ ਹੋ ਗਿਆ।
ਹਾਂ।
ਉਹਨੇ ਰੌਲਾ ਰੂਲਾ ਪਾਉਣਾ ਕਰਤਾ ਬੰਦ, ਰੱਬ ਦੇ ਹੋ ਗਿਆ ਨੇੜੇ, ਉਹਨੂੰ ਕਰ ਲਿਆ ਫੋਲੋ, ਬਹਿ ਗਿਆ ਅੰਤਰ ਧਿਆਨ ਹੋ ਕੇ ਬਾਬਾ।
ਹੂੰ। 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 ਹੂੰ।
ਉਹਨੂੰ ਪਤਾ ਹੀ ਨਹੀਂ ਕਦੋਂ ਲੰਘ ਗਏ 15 ਸਾਲ।
ਹੂੰ।
ਜਦੋਂ 15 ਸਾਲ ਪੂਰੇ ਹੋਣ ਵਾਲੇ ਹੋ ਗਏ, ਜੱਟ ਨੇ ਆਖਿਆ ਵੀ ਅੱਜ ਵੀ ਚੀਕ ਮਾਰੂ, ਅੱਜ ਵੀ ਮਾਰੂ ਨਾ, ਕਿ ਵੀ ਹੁਣ ਤਾਂ ਕੰਮ ਲੈ ਲਿਆ, ਵੀ ਹੁਣ ਤਾਂ ਵੀ ਕੰਮ ਖਰਾਬ ਹੋ ਗਿਆ।
ਹੂੰ। ਹਾਂ, ਬਿਲਕੁਲ ਸਹੀ ਹੈ।
ਰਿਆਂ ਲਾਉਂਦੇ ਲਾਉਂਦੇ ਨੂੰ ਭਾਈ ਦਿਨ ਇੱਕ ਰਹਿ ਗਿਆ।
ਹੂੰ।
ਉਹਨੇ ਕਿਹਾ ਲੈ ਵੀ ਜੇ ਅੱਜ ਦਾ ਦਿਨ ਕੱਟ ਗਿਆ ਤਾਂ 2 ਕਰੋੜ ਦੇਣਾ ਪਊ।
ਹੂੰ।
ਉਹ ਸੀਗਾ ਜੂਆ ਖੇਡਦਾ ਵਪਾਰੀ।
ਹੂੰ।
ਵਪਾਰੀ ਪਹਿਲਾਂ ਸੰਪਤੀ ਆਪਦੀ ਜੂਏ 'ਚ ਹਾਰ ਗਿਆ।
ਹਾਂ।
ਉਹਨੇ ਕਿਹਾ 2 ਕਰੋੜ ਦੇਵਾਂਗੇ ਕਿੱਥੋਂ ਯਾਰ, ਵੀ ਆਪਾਂ ਤਾਂ ਪੰਗਾ ਹੀ ਲੈ ਲਿਆ, ਵੀ ਕਿਉਂ ਨਾ ਆਪਾਂ ਇਹਦਾ ਕਤਲ ਹੀ ਕਰ ਦਈਏ, ਵੀ ਚੌਂਕੀਦਾਰ ਜਿਵੇਂ ਪੈ ਜੂ, ਹਨਾ।
ਹਾਂ। ਹਾਂ। ਅੱਛਾ। ਹਾਂ। ਹਾਂ।
ਉਹਨੇ ਚੌਂਕੀਦਾਰ ਨੂੰ ਆਨੇ ਬਹਾਨੇ ਕੋਈ ਚੀਜ਼ ਲੈਣ ਭੇਜਿਆ, ਆਪ ਲੈ ਕੇ ਪੂਰਾ ਤਕੜਾ ਸ਼ਾਸਤਰ ਅੰਦਰ ਵੜ ਗਿਆ ਵੀ ਹੁਣ ਟਪਾ ਦਿੰਨੇ ਆਪਾਂ।
ਹਾਂ। ਅੱਛਾ। ਹਾਂ।
ਜਦੋਂ ਜਾ ਕੇ ਵੇਂਹਦਾ ਉਹਦੇ ਮੂਹਰੇ ਇੱਕ ਕਾਗਜ਼ ਦਾ ਟੁਕੜਾ ਪਿਆ, ਦੂਜੇ ਮੂਹਰੇ, ਤੇ ਇੱਕ ਸਿਆਹੀ ਪਈ ਹੈ ਜਿਹਦੇ ਨਾਲ ਲਿਖਦਾ ਸੀ।
ਅੱਛਾ। ਹੂੰ। ਹੂੰ।
ਤੇ ਉਹਨੇ ਆਖਿਆ ਵੀ ਚੱਲ ਮਾਰ ਤਾਂ ਮੈਂ ਦੇਣਾ ਹੀ, ਉਹ ਅੱਖਾਂ ਮੀਚੀ ਬੈਠਾ ਹੈ।
ਹੂੰ।
ਉਹਨੇ ਕਿਹਾ ਮਾਰ ਤਾਂ ਦੇਣਾ ਹੀ, ਆਹ ਤਾਂ ਪੜ੍ਹ ਲਈਏ।
ਹੂੰ।
ਜਦੋਂ ਉਹਨੇ ਪੜ੍ਹਿਆ, ਉਹ ਤੇ ਲਿਖਿਆ ਹੋਇਆ ਵੀ ਪਿਆਰੇ ਦੋਸਤ, ਵੀ ਤੂੰ 15 ਸਾਲ ਲਈ ਜਿਹੜਾ ਮੈਨੂੰ ਅੰਦਰ ਕੀਤਾ ਵੀ ਤੇਰਾ ਧੰਨਵਾਦ, ਵੀ ਮੈਨੂੰ ਇੰਨਾ ਗਿਆਨ ਹਾਸਲ ਹੋ ਗਿਆ, ਨਹੀਂ ਮੈਂ ਤਾਂ ਦਿਨ ਇੱਕ ਵੀ ਨਹੀਂ ਕੱਟਣਾ ਸੀ।
ਹਾਂ, ਸਹੀ ਗੱਲ ਹੈ।
ਇਹ ਜਿਹੜੇ 15 ਸਾਲ ਕੱਟੇ ਆ ਨਾ, ਇਹ ਉਹ ਗਿਆਨ ਦੀ ਵਜ੍ਹਾ ਨਾਲ ਤੇ ਜਿਹੜਾ ਰੱਬ ਪਾਇਆ ਉਹਦੀ ਵਜ੍ਹਾ ਨਾਲ ਮੈਂ ਰੱਬ ਦੇ ਨੇੜੇ ਹੀ ਇੰਨਾ ਹੋ ਗਿਆ।
ਹਾਂ, ਹੂੰ
ਵੀ ਇਸ ਕਰਕੇ ਮੈਂ ਨਾ ਕੱਟਣ ਨੂੰ ਤਾਂ ਭਲਾ ਮੈਨੂੰ ਹੁਣ ਤੂੰ 15 ਛੱਡ 30 ਰੱਖ ਲਾ, 30 ਵੀ ਰਹਿ ਪਊ, ਪਰ ਮੈਂ ਨਹੀਂ ਚਾਹੁੰਦਾ ਕਿ ਤੇਰਾ 2 ਕਰੋੜ ਰੁਪਈਆ ਲਵਾਂ।
ਹੂੰ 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 ਹੂੰ
ਠੀਕ ਹੈ, ਮੈਂ ਉਹ 2 ਕਰੋੜ ਮਾਰਾ ਭੱਜੂਗਾ, ਚਾਹੇ 5 ਘੰਟੇ ਪਹਿਲਾਂ ਹੀ ਭੱਜਾਂ, ਇਹ ਮੈਂ ਆਪਦੀ ਮਰਜ਼ੀ ਨਾਲ ਭੱਜ ਰਿਹਾ, ਤੇ ਨਹੀਂ ਮੈਂ ਬੈਠਾ ਵੀ ਰਹਿੰਦਾ।
ਹੂੰ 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 ਹੂੰ।
ਚੱਲ ਉਹਨੇ ਜੋ ਚਿੱਠੀ ਪੜ੍ਹੀ, ਉਹਨੇ ਮੱਥੇ ਤੇ ਹੱਥ ਮਾਰਿਆ ਵੀ ਐਵੇਂ ਹੀ ਝਟਕਾਤਾ ਸੀ ਇਹ ਤਾਂ ਮੁਫਤ ਜੀ, ਹੋਰ ਤੈਨੂੰ ਲੈਣਾ ਨਹੀਂ ਸੀ, ਕੋਈ ਦੇਣਾ ਨਹੀਂ ਸੀ ਯਾਰ ਆਪਾਂ ਤੂੰ ਹਨਾ।
<laughs> ਸਹੀ ਗੱਲ ਹੈ। ਹਾਂ।
ਤੇ ਚੱਲ ਉਹਨੇ ਹੌਲੀ ਦੇ ਕੇ ਚਿੱਠੀ ਉੱਥੇ ਹੀ ਰੱਖੀ ਤੇ ਆ ਗਿਆ ਆਪਦੇ ਕਮਰੇ 'ਚ, ਆਰਾਮ ਕਰਨ ਲੱਗ ਗਿਆ।
ਹੂੰ ਹੂੰ
ਉਧਰ ਚੌਂਕੀਦਾਰ ਭੱਜਿਆ ਆਇਆ, ਉਹ ਕਹਿੰਦਾ ਕੀ ਹੋ ਗਿਆ?
ਹੂੰ
ਕਹਿੰਦਾ ਜੀ ਕੈਦੀ ਭੱਜ ਗਿਆ ਖਿੜਕੀ 'ਚ ਦੀ।
ਹਾਂ।
ਉਹ ਵੀ ਭੱਜੋ ਫਟਾਫਟ, ਵਪਾਰੀ ਵੀ ਅੰਦਰ ਚਿੱਠੀ ਚੱਕ ਲਿਆਇਆ।
ਹੂੰ
ਉਹਨੇ ਕਿਹਾ ਪਹਿਲਾਂ ਚਿੱਠੀ ਚੱਕ, ਇਹ ਨਾ ਇਹਦੇ ਹੱਥ 'ਚ ਲੱਗ ਜੇ ਕਿਤੇ ਹਨਾ।
ਹਾਂ ਹਾਂ,
ਤੇ ਜਾਣੀ ਆਏ ਆ ਵੀ ਪਤਾ ਨਹੀਂ ਰੱਬ ਮਿਲਦਾ ਕਦੋਂ ਆ, ਜਦੋਂ ਬੰਦਾ ਦੁਖੀ ਆ, ਸੁਖੀ ਨੂੰ ਨਹੀਂ ਮਿਲਦਾ।
ਬਿਲਕੁਲ ਸਹੀ ਹੈ। ਨਾ।
ਬਾਕੀ ਜਿਹੜਾ ਤੁਹਾਡੇ ਫੁਰਨੇ ਆ ਉਹ ਤੁਹਾਡੇ ਦਿਮਾਗ ਦੇ ਆ।
ਹੂੰ
ਦਿਮਾਗ ਆ ਜਿਹੜਾ ਤੁਹਾਡਾ, ਬੰਦੇ ਦੇ ਨਾ ਦੋ ਦਿਮਾਗ ਹੁੰਦੇ ਆ ਹਨਾ।
ਹੂੰ
ਉਹ ਐਵੇਂ ਨਹੀਂ ਕਹਿੰਦੇ ਦੋ ਦਿਮਾਗ, ਦੋ ਕਿਵੇਂ ਆ? ਇੱਕ ਤਾਂ ਇੱਥੇ ਬੈਠਾ ਕੰਮ ਕਰੀ ਜਾਂਦਾ, ਇੱਕ ਗੱਲਾਂ ਸੁਣਾਈ ਜਾਂਦਾ, ਉਹ ਸੋਚੀ ਜਾਂਦਾ ਛੱਡੀ ਜਾਂਦਾ, ਇੱਕ ਇੱਧਰ ਧਿਆਨ ਰਾਈ ਬੈਠਾ ਵੀ ਕੱਟੀ ਚੱਲ, ਦੂਜਾ ਕਹਿੰਦਾ ਬੋਲੀ ਚੱਲ।
ਹੂੰ ਹਾਂ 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 ਹਾਂ
ਦਿਮਾਗ ਦੋ ਆ ਬੰਦੇ ਦੇ। ਜਿਹੜੀ ਚੀਜ਼ ਮਰਜ਼ੀ ਤਿਆਰ ਕਰ ਲਓ ਆਪਦੇ ਅੰਦਰ, ਤੁਹਾਡੇ ਦਿਮਾਗ ਨੇ ਤਿਆਰ ਕਰਨੀ, ਚਾਹੇ ਨੈਗੇਟਿਵ ਕਰ ਲਓ ਚਾਹੇ ਪੋਜ਼ਿਟਿਵ ਕਰ ਲਓ।
ਹਾਂ। ਤੇ ਪੋਜ਼ਿਟਿਵ। ਹੂੰ
ਮੈਂ ਤਾਂ ਕਹਿੰਦਾ ਹੁੰਦਾ, ਜੇ ਤੁਹਾਨੂੰ ਡਾਕਟਰ ਕਹਿੰਦਾ ਵੀ ਤੈਨੂੰ ਆਹ ਬਿਮਾਰੀ ਆ, ਤੂੰ ਥੋੜਾ ਟਾਈਮ ਕੱਟੇਗਾ, ਉਹਨੂੰ ਕਹ ਜਾ ਯਾਰ ਮੈਂ ਨਹੀਂ ਮਰਨਾ, ਮੈਨੂੰ ਨਹੀਂ ਲੋੜ, ਮੈਂ ਨਹੀਂ ਖਾਂਦਾ ਤੇਰੀ ਦਵਾਈ, ਤੂੰ ਜਾ ਢੱਠੇ ਖੂਹ 'ਚ, ਠੀਕ ਹੈ, ਤੁਸੀਂ ਠੀਕ ਹੋ ਜਾਣਾ ਹੈਗਾ।
ਹਾਂ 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 ਹੂੰ ਹਾਂ
ਮੈਨੂੰ ਉਹਨੇ ਕਿਹਾ ਤੂੰ ਆਹ ਟੀਕਾ ਲਵਾ ਲਾ, ਉਹ ਲਵਾ ਲਾ, ਆਹ ਲਵਾ ਲਾ। ਮੈਂ ਕਿਹਾ ਯਾਰ ਡੱਕਾ ਨਹੀਂ ਲਵਾਉਣਾ ਯਾਰ, ਆਹ ਫਿਰਦਾ ਘੋੜੇ ਵਰਗਾ ਹੈਂ, ਜਮਾ ਵਜਨ ਪੁਜਨ ਵੀ ਘਟ ਗਿਆ, ਸਾਰਾ ਹੀ ਸੈੱਟ ਹੋ ਗਿਆ ਯਾਰ।
ਹਾਂ। ਜਮਾ ਫਿੱਟ ਹੋ ਗਿਆ ਸਰੀਰ, ਫਿੱਟ ਹੋ ਗਿਆ ਜਮਾ ਸਰੀਰ। ਹੂੰ।
ਤੇ ਨਹੀਂ ਅੰਬਾਨੀ ਵਾਲੇ ਵਾਂਗੂ ਲੱਤਾਂ ਜੀਆਂ ਤਾਂ ਤੋਂ ਜੁੜ ਜਾਣੀਆਂ ਸੀ, ਥੱਲੇ ਪੈਰ ਜੇ ਖੁੱਲ ਜਾਣੇ ਸੀ, ਭੈਣ ਨਹੀਂ ਏਜ ਹੀ ਬਣ ਜਾਣੀ ਸੀ ਲੱਤਾਂ ਵੀ ਹਨਾ, ਐ ਜੀ ਐ ਕਰਦਾ ਫਿਰਦਾ ਹੁੰਦਾ।
<laughs> ਹਾਂ ਹਾਂ ਹਾਂ
ਮਗਰ ਉਹਦੇ ਗਨਮੈਨ ਹੁੰਦਾ ਸਾਲਾ ਡਮਰੂ ਜਿਹਾ, ਉਹ ਵੀ ਕਿਵੇਂ ਤੁਰਨਾ ਬਹੁਤ ਭੈੜਾ ਲੱਗਦਾ ਭਾਈ।
ਹਾਂ ਹਾਂ,
ਉਹ ਕੁੜੀ ਨੇ ਉਹਦੇ ਨਾਲ ਨਹੀਂ ਪੈਸਿਆਂ ਨਾਲ ਵਿਆਹ ਕਰਾਇਆ ਹਨਾ।
ਸਹੀ ਗੱਲ ਹੈ।
ਕਹਿੰਦੇ ਰਿਲਾਇੰਸ ਪਰਿਵਾਰ ਬਹੁਤ ਵੱਡਾ, ਮੈਂ ਕਿਹਾ ਕੋਈ ਪਤਾ ਨਹੀਂ ਲੱਗਣਾ ਕਿਹਦੇ ਬੱਚੇ ਆ ਇਹ, ਹੈਂ।
ਹਾਂ।
ਇਹ ਮੇਰਾ ਸਾਲਾ ਡਮਰੂ ਤਾਂ ਡਮਰੂ ਹੀ ਰਹਿਣਾ ਹਨਾ।
<laughs> ਨਾ ਬਾਬਾ।
ਤੇ ਬਈ ਐ ਵੀ ਦਿਮਾਗ ਆ ਜਿਹੜਾ ਉਹ ਕਿਵੇਂ ਸੋਚਦਾ ਹੈ।
ਹਾਂ।
ਕੇਰਾਂ ਕਹਿੰਦਾ ਕੋਈ ਸਾਧੂ ਆਏ ਕਿਸੇ ਦੇ ਘਰ ਦੇ ਵਿੱਚ ਖਾਣਾ ਖਾਣ, ਤਾਂ ਤੁਰੇ ਲੰਘਦੇ ਟੱਪਦੇ ਇਕੱਠੇ ਹੋ ਗਏ, ਇੱਕ ਤੇ ਇੱਕ, ਇੱਕ ਤੇ ਇੱਕ, ਚਾਰ ਹੋ ਗਏ।
ਅੱਛਾ। ਹਾਂ ਹਾਂ ਹਾਂ
ਵਿਚਾਰੇ ਸੀ ਤਾਂ ਮੰਗਤੇ ਵਾਂਗੂ ਹੀ।
ਹਾਂ
ਤੇ ਉਹਨਾਂ ਨੇ ਪ੍ਰਸ਼ਾਦਾ ਛਕਾਇਆ, ਚਲੋ ਜੀ ਤੁਰ ਗਏ।
ਹਾਂ ਹੂੰ
ਇੱਕ ਸਾਲ ਬਾਅਦ ਫੇਰ ਆ ਗਿਆ ਉਸੇ ਘਰੇ।
ਹੂੰ ਹੂੰ
ਜਦੋਂ ਸਾਲ ਬਾਅਦ ਆਇਆ, ਉਹਨਾਂ ਦੇ ਮੂੰਹ ਅੱਡੇ ਵੀ ਉਹਦੇ ਵੱਲ ਵੇਖੀ ਜਾਣਾ ਹੈ। ਉਹ ਕਹਿੰਦਾ ਵੀ ਕਿਤੇ ਬੰਦਾ ਨਹੀਂ ਵੇਖਿਆ, ਵੀ ਮੈਂ ਉਹੀ ਹਾਂ ਜਿਹੜਾ ਅੱਗੇ ਤੁਹਾਡੇ ਘਰੇ ਰਹਿ ਕੇ ਗਿਆ।
ਹਾਂ
ਉਹ ਕਹਿੰਦੇ ਵੀ ਤੂੰ ਮਰਿਆ ਨਹੀਂ, ਕਹਿੰਦਾ ਮੈਂ ਕਾਹਤੋਂ ਮਰਨਾ ਸੀ? ਉਹ ਕਹਿੰਦੇ ਵੀ ਐਂ ਕਰਕੇ ਵੀ ਤੇਰੇ ਨਾਲ ਦੇ ਤਾਂ ਰੁੜ ਗਏ, ਜਿਹੜੇ ਇੱਥੇ ਖਾਣਾ ਖਾ ਕੇ ਗਏ ਸੀ, ਉਹ ਤਾਂ ਚੱਲ ਗਏ ਕਦੋਂ ਦੇ। ਕਹਿੰਦਾ ਕਿਉਂ? ਕਹਿੰਦੇ ਵੀ ਉੱਥੇ ਸੱਪ ਸੀ, ਖਾਣੇ 'ਚ ਡਿੱਗ ਪਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਉਵੇਂ ਹੀ ਖਵਾਤਾ, ਦੈੜ ਦੇ ਜਾ ਡਿੱਗਿਆ ਥੱਲੇ। ਉਹਨਾਂ ਨੇ ਬਹੁਤ ਸਮਝਾਇਆ।
ਹਾਂ।
ਉਹ ਕਹਿੰਦੇ ਵੀ ਇਹ ਤਾਂ ਖੁਸ਼ੀ ਵਾਲੀ ਗੱਲ ਹੈ।
ਹਾਂ, ਵੀ ਤੂੰ ਬਚ ਗਿਆ।
ਵੀ ਤੂੰ ਬਚ ਗਿਆ।
ਹਾਂ।
ਬਚ ਸਵਾਹ ਗਏ, ਕਹਿੰਦਾ ਲੜੇ ਸੱਪ ਤਾਂ ਖਾ ਗਈ।
ਹਾਂ।
ਸਾਲ ਬਾਅਦ ਟੈਨਸ਼ਨ ਲੈ ਗਿਆ, ਹਾਏ ਓਏ ਮੈਂ ਸੱਪ ਖਾ ਗਿਆ।
ਹਾਂ। ਬਹੁਤ ਗਿਆ।
ਓਏ ਹੋਏ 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 ਹੋਏ।
ਹਾਂ।
ਹੁਣ ਕਾਹਦਾ ਬਚਣਾ? ਕਹਿੰਦਾ ਸੱਪ ਤਾਂ ਖਾ ਗਈ।
ਹਾਂ।
ਮਰ ਗਿਆ।
ਹਾਂ।
ਸਾਲ ਬਾਅਦ ਮਰ ਗਿਆ, ਕਿਉਂਕਿ ਦਿਮਾਗ ਨੇ ਸਾਲ ਬਾਅਦ ਡਾਟਾ ਚੱਕ ਲਿਆ।
ਹਾਂ। ਹਾਂ।
ਸਾਰਾ ਹੀ, ਹਾਂ, ਸਾਰਾ ਹੀ ਡਾਟਾ ਚੱਕ ਕੇ ਵੀਡੀਓ ਵਾਇਰਲ ਕਰਤੀ।
ਹਾਂ।
ਮਰ ਗਿਆ।
ਸਹੀ ਗੱਲ ਆ।
ਠੀਕ ਹੈ।
ਸਹੀ ਹੈ ਇਹ ਗੱਲ।
ਦਿਮਾਗ ਆ ਜਿਹੜਾ ਤੁਹਾਡਾ, ਉਹ ਕੁਝ ਵੀ ਕਰ ਸਕਦਾ ਯਾਰ।
ਹੂੰ।
ਤੁਸੀਂ ਉਹਨੂੰ ਕਿੰਨਾ ਮਰਜ਼ੀ ਸਟਰੋਂਗ ਤੋਂ ਸਟਰੋਂਗ, ਜਿੰਨਾ ਮਰਜ਼ੀ ਡਰਪੋਕ, ਜਿੰਨਾ ਮਰਜ਼ੀ ਬੇਗੈਰਤ, ਜਿੰਨਾ ਮਰਜ਼ੀ ਉਹਨੂੰ ਤੁਸੀਂ ਅਣਖੀ ਬਣਾ ਸਕਦੇ ਹੋ।
ਹੂੰ। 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 ਅਕਲਮੰਦ।
ਬੁੱਧੀ ਵੀ ਦਿੰਦਾ, ਅਕਲ ਵੀ ਦਿੰਦਾ, ਹਨਾ, ਅਣਖੀ ਵੀ ਬਣਾਉਂਦਾ, ਤਾਰਾ ਭਿਉਰਾ ਜਗਤਾਰਾ ਹਵਾਰਾ ਸਭ ਉਹ ਬਣਾਉਂਦਾ।
ਹੂੰ।
ਦਿਮਾਗ ਹੈ, ਬੰਦਾ ਕੁਛ ਨਹੀਂ ਕਰਦਾ, ਸਭ ਦਿਮਾਗ ਦੀਆਂ ਖੇਡਾਂ ਨੇ ਭਾਈ। ਇਸ ਕਰਕੇ ਦਿਮਾਗ ਤੇ ਕਹਿੰਦੇ ਜਿਹਨੇ ਕਾਬੂ ਪਾ ਲਿਆ, ਉਹਨੇ ਪੂਰੇ ਤਨ ਤੇ ਕਾਬੂ ਪਾ ਲਿਆ, ਜਿਹਨੇ ਮਨ ਤੇ ਕਾਬੂ ਪਾ ਜੀਤ।
ਮਨ ਜੀਤੇ ਜਗ ਜੀਤ, ਐਵੇਂ ਨਹੀਂ ਕਿਹਾ।
ਹਾਂ।
ਵਿਗਿਆਨੀਆਂ ਨੇ ਬਾਬਾ ਐਕਸਪੈਰੀਮੈਂਟ ਕੀਤਾ ਸੀ ਇਹਦੇ ਤੇ।
ਹਾਂ।
ਇੱਕ ਨਾ ਫਾਂਸੀ ਦੀ ਸਜ਼ਾ ਹੋਈ ਸੀ ਬੰਦੇ ਨੂੰ।
ਹਾਂ।
ਉਹਨੂੰ ਕਹਿੰਦੇ ਤੂੰ ਸੌਖਾ ਮਰਨਾ ਕਿ ਔਖਾ ਮਰਨਾ? ਉਹ ਕਹਿੰਦਾ ਜੀ ਸੌਖਾ ਮਾਰ ਦਿਓ ਮੈਨੂੰ। ਉਹ ਕਹਿੰਦੇ ਫਿਰ ਤੇਰੇ ਨਾ ਕੋਬਰਾ ਸੱਪ ਲੜਾ ਦਿੰਦੇ ਆ। ਉਹਨੂੰ ਸੱਪ ਦਿਖਾਇਆ ਬਾਬਾ ਕੋਬਰਾ, ਹਨਾ?
ਹਾਂ।
ਤੇ ਉਹਦੇ ਮੂੰਹ ਤੇ ਕੱਪੜਾ ਦੇਤਾ, ਠੀਕ ਆ, ਤੇ ਉਹ ਜਦੋਂ ਉਹਨੇ ਪੁਕਾਰਾ ਜਿਹਾ ਮਾਰਿਆ, ਉਹਦੇ ਦੋ ਪੈਨ ਮਾਰਤੇ ਉਹਦੇ ਮੱਥੇ ਤੇ, ਠੀਕ ਆ, ਤੇ ਭੈਣ ਚੋ ਪਹਿਲਾਂ ਬੋਡੀ ਨੇ ਉਹੀ ਕੋਬਰਾ ਦੀ ਜ਼ਹਿਰ ਜਿਹੜਾ ਹੈਗਾ ਤੇ ਉਹਦੇ ਅੰਦਰ ਤਿਆਰ ਕਰਤੀ ਤੇ ਉਹ ਮਰ ਗਿਆ।
ਹਾਂ। ਹਾਂ।
ਸੱਪ ਨਹੀਂ ਲੜਾਇਆ ਉਹਦੇ। ਹਾਂ, ਇਹ ਦਿਮਾਗ ਆ, ਇਹੋ ਜਿਹੀ ਚੀਜ਼ ਆ ਇਹ।
ਦਿਮਾਗ ਯਾਰ, ਮੇਰੀ ਗੱਲ ਸੁਣੋ।
ਹਾਂ।
ਦਿਮਾਗ ਹੈ ਜਿਹੜਾ, ਇਹ ਇੰਨਾ ਕੁ ਸ਼ੈਤਾਨ ਹੈ ਔਰ ਇੰਨਾ ਕੁ ਤੇਜ਼ ਹੈ, ਇਹਦੇ ਨਾਲੋਂ ਤੇਜ਼ ਕੁਝ ਨਹੀਂ ਬਣਿਆ ਹਜੇ ਤੱਕ।
ਹੂੰ। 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 ਸਹੀ ਗੱਲ ਆ, ਸਾਰਿਆਂ ਨਾਲੋਂ ਜ਼ਿਆਦਾ ਮਨ ਦੀ ਗਤੀ ਆ।
ਸਭ ਤੋਂ ਜ਼ਿਆਦਾ ਤੇਜ਼ ਇਹ ਹੈ।
ਹੂੰ।
ਇਹ ਇੱਕ ਸਕਿੰਟ ਦੇ ਵਿੱਚ ਘਰੇ ਵੀ ਹੋ ਜਾਂਦਾ, ਕੈਨੇਡਾ ਅਮਰੀਕਾ ਵੀ ਚਲਿਆ ਜਾਂਦਾ। ਜਿਹੜੇ ਅਮਰੀਕਾ ਵਾਲੇ ਉਹ ਘਰੇ ਵੀ ਆ ਜਾਂਦੇ ਦਿਹਾੜੀ 'ਚ 10 ਵਾਰੀ, ਤੇ ਜਹਾਜ਼ ਵੀ ਕਿੰਨੇ ਘੰਟੇ ਲਾਉਂਦਾ ਹੈ।
ਹੂੰ।
ਪਰ ਉਹ ਆ ਜਾਂਦੇ ਆ ਬਾਈ, ਨਾ ਸਮੁੰਦਰ ਵੇਖਣ, ਨਾ ਲੈਣਾ ਨਾ ਦੇਣਾ, ਜਿਵੇਂ ਸਾਧੂ ਭੱਜਦੇ ਐ ਭੱਜਦਾ ਉਹ। ਸਾਧੂਆਂ ਵਾਲੀ ਗੱਲ ਮੈਂ ਤਾਂ ਕਹਿੰਦਾ ਕੇਰਾਂ ਰੂਸ ਦੇ ਵਿੱਚ ਇੱਕ ਪਹਾੜੀ ਦੇ ਪਿੱਛੇ ਤਿੰਨ ਬੰਦੇ ਸਾਧੂ ਬਣ ਕੇ ਭਗਤੀ ਕਰਨ ਲੱਗ ਗਏ।
ਹੂੰ। ਹੂੰ।
ਸੀ ਤਾਂ ਪੂਰੇ ਭਾਂਡੇ, ਵੀ ਕਿਸੇ ਤੇ ਸ਼ੱਕ ਨਹੀਂ ਕਰਨਾ ਚਾਹੀਦਾ ਕਿਸੇ ਦੀ ਭਗਤੀ ਤੇ।
ਹੂੰ। ਹੂੰ।
ਵੀ ਇੱਕ ਰੂਸ ਦਾ ਜਿਹੜਾ ਚਰਚ ਦਾ ਪਾਦਰੀ ਸੀ, ਉਹਨੇ ਵੇਖਿਆ ਵੀ ਸੰਗਤ ਕਿੱਧਰ ਚੱਲੀ ਐ ਇੰਨੀ।
ਹੂੰ।
ਉਹ ਕਹਿੰਦੇ ਵੀ ਸਾਧੂ ਆਏ ਆ, ਵੀ ਉੱਥੇ ਉਹਨਾਂ ਕੋਲੇ ਚੱਲੇ ਆ।
ਹੂੰ।
ਉਹਨੂੰ ਜੈਲਸੀ ਹੋਈ, ਮੰਨ ਲਾ ਯਾਰ ਉਹਨਾਂ ਕੋਲੇ ਚੱਲੀ ਜਾਂਦੇ ਆ ਯਾਰ, ਐਂ ਤਾਂ ਸਾਡਾ ਕੰਮ ਖੜ ਜੂ।
ਹੂੰ। ਹੂੰ।
ਉਹ ਵੀ ਗਿਆ ਮਗਰ ਇੱਕ ਦਿਨ, ਕੀ ਵੇਂਹਦਾ ਤਿੰਨ ਬੈਠੇ ਆ। ਜਦੋਂ ਜਾ ਕੇ ਵੇਖਿਆ, ਉਹ ਤਿੰਨੇ ਉਹਦੇ ਪੈਰੀਂ ਹੱਥ ਲਾਉਣ ਲੱਗ ਗਏ।
ਹੂੰ।
ਵਾਹ ਜੀ ਵਾਹ, ਆਓ ਜੀ ਆਓ ਜੀ, ਕਿੱਥੇ ਬਿਠਾਈਏ?
ਉਹ ਭੁੱਲ ਗਿਆ ਕੁਛ ਕਹਿਣਾ ਉਹਨਾਂ ਨੂੰ। ਤੇ ਕਹਿੰਦਾ ਯਾਰ ਵੀ ਤੁਸੀਂ ਰੱਬ ਨੂੰ ਪਾਇਆ ਵੀ ਕਿਹੜੀ ਅਰਦਾਸ ਕਰਦੇ ਆ ਤੁਸੀਂ?
ਹਾਂ।
ਉਹ ਕਹਿੰਦਾ ਯਾਰ ਵੀ ਅਰਦਾਸ ਤਾਂ ਅਸੀਂ ਕੋਈ ਨਹੀਂ ਕਰਦੇ, ਵੀ ਤਾਂ ਅਨਪੜ੍ਹ ਹੈ, ਅਸੀਂ ਤਾਂ ਵੀ ਐਂ ਕਹਿ ਦਿੰਦੇ ਪ੍ਰਮਾਤਮਾ ਭਲਾ ਕਰੀ, ਐਂ ਕਰੀ, ਬਸ ਜਿਵੇਂ ਆਪਦੇ ਮਨ ਨਾਲ ਬਣਾ ਕੇ ਛੱਡ ਦਈਦੀਆਂ ਭਰਾਵਾ। ਉਹ ਕਹਿੰਦਾ ਵੀ ਫੁੱਦ ਹੋਈ ਆ ਤੈਨੇ, ਐਡੇ ਬਾਬੇ ਹੈ ਨਹੀਂ ਇਹ। ਉਹਨੇ ਭਾਈ ਉਹ ਕਹਿੰਦਾ ਵੀ ਤੁਹਾਨੂੰ ਮੈਂ ਚਲੋ ਅਰਦਾਸ ਕਰਨੀ ਸਿਖਾਵਾਂ, ਮੇਰੇ ਮਗਰ ਮਗਰ ਬੋਲਿਓ।
ਹਾਂ,
ਉਹਨੇ ਆਪਦੀ ਪ੍ਰਾਰਥਨਾ ਕਰਨ ਲਾ ਲਈ।
ਹਾਂ।
ਉਹ ਭੁੱਲ ਜਾ ਕਰਨ ਵਿਚਾਰੇ।
ਹਾਂ।
ਫੇਰ ਸੁਣਾਇਆ ਕਰੇ, ਉਹ ਕਹਿੰਦਾ ਦੁਬਾਰਾ ਤੀ ਸੁਣਾ। ਉਹ ਫੇਰ ਭੁੱਲ ਜਾ ਕਰੇ, ਫੇਰ ਕਿਆ ਕਰਨ ਦੁਬਾਰਾ ਤੀ ਸੁਣਾ।
ਹਾਂ।
ਉਹ ਖਿੱਚ ਗਿਆ ਪੂਰਾ।
ਅੱਛਾ।
ਠੀਕ ਹੈ। ਉਹ ਕਹਿੰਦਾ ਗੱਲ ਸੁਣ ਲਓ ਮੇਰੀ, ਤੁਹਾਡੇ ਪੈਣਗੇ ਕੰਨਾਂ ਤੇ ਲਫੜੇ ਜੇ ਅੱਜ ਤੋਂ ਬਾਅਦ ਬਾਬੇ ਬਣੇ ਆ ਤੇ, ਠੀਕ ਹੈ। ਤੇ ਨਾਲੇ ਸੰਗਤ, ਉਹ ਕਹਿੰਦਾ ਵੀ ਅਸੀਂ ਕਿਹੜਾ ਸੰਗਤ ਨੂੰ ਕਹਿੰਦੇ ਆ ਵੀ ਅਸੀਂ ਬਾਬੇ ਆ ਜਾਂ ਸਾਡੇ ਕੋਲੇ ਆਓ, ਲੋਕ ਆਪੇ ਆਉਂਦੇ ਆ ਯਾਰ, ਅਸੀਂ ਕਿਹੜਾ ਸੱਦਣ ਜਾਂਦੇ ਆ। ਉਹ ਕਹਿੰਦਾ ਫਿਰ ਰੋਕੋ ਉਹਨੇ ਜਿੰਨੀ ਸੰਗਤ ਸਾਰਿਆਂ ਨੂੰ ਕਹਿੰਦਾ ਵੀ ਇਹ ਕੋਈ ਬਾਬੇ ਬੂਬੇ ਨਹੀਂ, ਇਹ ਠੱਗ ਹੈ ਬਿਲਕੁਲ। ਐਵੇਂ ਤੁਸੀਂ ਨਾਲ ਤਾਂ ਕਿਸ਼ਤੀਆਂ ਚੜ੍ਹ ਚੜ੍ਹ ਆਉਂਦੇ ਆ, ਕਿ ਬੈਠੇ ਪਹਾੜੀ ਦੇ ਪਿੱਛੇ, ਕਿ ਬੈਠੇ ਸਮੁੰਦਰ ਦੇ ਵਿਚਾਲੇ।
ਅੱਛਾ।
ਲੋਕ ਜਹਾਜ਼ਾਂ ਤੇ ਕਿਸ਼ਤੀਆਂ ਤੇ ਆਉਂਦੇ ਸੀ ਉੱਥੇ।
ਹਾਂ।
ਵੀ ਐਵੇਂ ਮੌਤ ਨੂੰ ਮਾਸੀ ਕਹਿ ਕੇ ਆਉਂਦੇ ਇਹਨਾਂ ਕੋਲੇ, ਕੋਈ ਗੱਲ ਹੈ ਇਹ?
ਹਾਂ, ਹਾਂ।
ਤੇ ਜਦੋਂ ਪਾਦਰੀ ਚੜਿਆ ਕਿਸ਼ਤੀ ਤੇ ਵਾਪਸ ਆਉਣ ਨੂੰ, ਉਹਦੀ ਕਿਸ਼ਤੀ ਡਿੱਕ ਡੋਲੇ ਖਾਣ ਲੱਗ ਗਈ ਤੇ ਤੂਫਾਨ ਵਾਂਗੂ ਹੋ ਗਿਆ ਕੰਮ।
ਹਾਂ
ਪਾਦਰੀ ਨੇ ਕਿਹਾ ਵੀ ਆਹ ਕੀ ਬਣ ਗਿਆ ਯਾਰ, ਵੀ ਅੱਜ ਡੁੱਬਾਂਗੇ। ਉਹ ਅੱਗੋਂ ਵੇਖਦਾ ਵੀ ਕੋਈ ਸ਼ੈ ਆ ਰਹੀ ਹੈ। ਉਹ ਕਹਿੰਦਾ ਵੀ ਇਹ ਤਾਂ ਮੰਨ ਲਾ ਵੀ ਕੋਈ ਸ਼ੈ ਆ ਗਈ, ਵੀ ਜ਼ਿਆਦਾ ਬੇਲ ਮੱਛੀ ਨਾ ਆ ਗਈ ਹੋਵੇ।
ਅੱਛਾ।
ਪਾਦਰੀ ਦੀਆਂ ਜਾਣੀ ਲੱਤਾਂ ਕੰਬਣ ਲੱਗ ਗਈਆਂ। ਤੇ ਪਾਦਰੀ ਨੇ ਮਾੜਾ ਮਾੜਾ ਐਵੇਂ ਤੁਹਾਨੂੰ ਝੂਠ ਮਾਰਾ ਵੀ ਪਜਾਮਾ ਵੀ ਗਿੱਲਾ ਕਰਤਾ।
ਅੱਛਾ।
ਤੌਂਕਾ ਤੌਂਕਾ ਲੱਗ ਗਿਆ ਛੱਡਣ ਸ਼ਰਾਬ ਵਾਂਗੂ। ਜੀ ਡਰ ਗਿਆ।
ਹੂੰ।
ਤੇ ਉਹ ਜਦੋਂ ਵੇਖਦਾ ਕੀ ਆ ਵੀ ਉਹ ਤਿੰਨੇ ਪਾਣੀ ਤੇ ਭੱਜੇ ਆਉਂਦੇ ਆ ਫੁੱਲ ਸਪੀਡਾਂ ਤੇ।
ਅੱਛਾ।
ਉਹ ਸਾਰਾ ਕਾਰਨਾਮਾ ਉਹਨਾਂ ਦਾ ਹੀ ਸੀ ਕਰਦਾ, ਗੌਰ ਕਰਿਆ ਵਾ।
ਹੂੰ।
ਫੜ ਲਏ ਪੈਰ।
ਹੂੰ।
ਕਹਿੰਦਾ ਭੁੱਲ ਗਿਆ ਮਹਾਰਾਜ। ਉਹ ਕਹਿੰਦਾ ਹੰਕਾਰ ਨਹੀਂ ਕਰੀਦਾ ਪਾਦਰੀ, ਰੱਬ ਨਹੀਂ ਪਤਾ ਕਿਹਦੇ 'ਚ ਬੈਠਾ।
ਹੂੰ। ਹਾਂ।
ਇਹ ਤੂੰ ਵਹਿਮ 'ਚ ਫਿਰਦਾ, ਇਹ ਵਹਿਮ ਨਾ ਪਾਲੀ ਕਾਹਨੂੰ।
ਹੂੰ।
ਇਸ ਕਰਕੇ ਬੰਦੇ ਦੇ ਕੰਮ ਨਾ ਦੇਖੋ, ਬੰਦੇ ਦਾ ਮੱਥਾ ਦੇਖੋ ਵੀ ਉਹਦਾ ਮੱਥਾ ਕੀ ਕਹਿੰਦਾ, ਬੰਦਾ ਕਿਹੜੇ ਭਾਗਾਂ ਦਾ, ਕਿਹੜੇ ਕਰਮਾਂ ਦਾ।
ਹੂੰ।
ਵੀ ਜੇ ਕਿਤੇ ਇਹੋ ਜਿਹੇ ਬੰਦੇ ਤੋਂ ਕਿਤੇ ਸਰਾਫ ਮਿਲ ਗਿਆ, ਇਹ ਨਾ ਹੋਵੇ ਕਿਤੇ ਜੜਾਂ ਪੱਟੀਆਂ ਜਾਣ।
ਹਾਂ, ਬਾਹੀ ਵਿੱਚ ਰੋਟ ਨਹੀਂ ਹੁੰਦੇ,
ਲੋਟ ਨਹੀਂ ਆਉਣਾ। ਜੜਾਂ ਲਾ ਕੇ ਰੱਖੋ ਧਰਤੀ ਤੇ, ਬਹੁਤ ਜ਼ਰੂਰੀ ਹੈ। ਆਪਦੀਆਂ ਜੜਾਂ ਨਾ ਪੱਟ ਲਿਓ। ਬੰਦਾ ਕ ਬੰਦਾ ਵੇਖ ਕੇ ਕਮੈਂਟ, ਬੰਦਾ ਕ ਬੰਦਾ ਵੇਖ ਕੇ ਹੀ ਬੋਲਿਆ ਕਰੋ। ਅਸਲੀ ਸਾਧੂ ਪਤਾ ਹੀ ਨਹੀਂ ਕਿੱਥੇ ਮਿਲ ਪਏ। ਸਾਧੂ ਦਾ ਕੋਈ ਭੇਸ ਨਹੀਂ ਹੁੰਦਾ, ਸਾਧੂ ਦਾ ਕੋਈ ਬਿਜ਼ਨਸ ਨਹੀਂ ਹੁੰਦਾ, ਸਾਧੂ ਦਾ ਕੋਈ ਇੱਕ ਕੰਮ ਨਹੀਂ ਹੁੰਦਾ। ਉਹਦਾ ਪਤਾ ਨਹੀਂ ਉਹਨੇ ਕੀ ਕਰਨਾ, ਕੀ ਵੇਚਣਾ, ਕੀ ਖਾਣਾ, ਕੋਈ ਪਤਾ ਨਹੀਂ।